ਮਨੁੱਖ ਜਦੋਂ ਵੀ ਗਲਤੀ ਕਰਦਾ ਹੈ, ਮਨੁੱਖ ਜਦੋਂ ਗਲਤੀ ਕਰਦਾ ਹੈ, ਗਲਤੀ ਕਰਕੇ ਮੰਨ ਲੈਣਾ ਚੰਗੀ ਗੱਲ ਹੈ, ਪਰ ਕਿਉਂਕਿ ਅੰਦਰ ਹੰਕਾਰ ਹੈ, ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਇਹ ਬੰਦੇ ਨੂੰ ਮੰਨਣ ਨਹੀਂ ਦਿੰਦਾ ਕਿ ਆਪਣਾ ਕੀ ਕਰ ਲੂ। ਕੋਈ ਬੰਦਾ ਅੱਗੇ ਰਾਹ ਤੋਂ ਕੁਰਾਹੇ ਪੈ ਜਾਂਦਾ ਹੈ ਤੇ ਫਿਰ ਪੈਸੇ ਤੇ ਆਪਣੇ ਜੋਸ਼ ਦੇ ਉੱਤੇ, ਪੈਸੇ ਦੇ ਜ਼ੋਰ ਨਾਲ ਜਿਹੜਾ ਬੰਦਾ ਬਚਣ ਦੀ ਕੋਸ਼ਿਸ਼ ਕਰਦਾ ਹੈ। ਜਿਵੇਂ ਕਿ ਆਹ ਸੱਜਣ ਕੁਮਾਰ ਹੁਣ ਜਿਹੜਾ ਹੈਗਾ ਬਰੀ ਹੋਇਆ ਹੈ। ਜਦੋਂ ਇਹੋ ਜਿਹੇ ਸਪੈਸੀਫਿਕ ਕੇਸ ਹੋਣ, ਉੱਥੇ ਸਬੂਤਾਂ ਦੀ ਕੋਈ ਬਹੁਤੀ ਲੋੜ ਨਹੀਂ ਹੁੰਦੀ ਹੁੰਦੀ, ਕਿਉਂਕਿ ਉੱਥੇ ਜ਼ਰੂਰਤ ਹੁੰਦੀ ਹੈ ਜੇ ਕੋਈ ਇੱਕ ਅੱਧਾ ਕਤਲ ਹੋਵੇ ਵੀ ਹਾਂ ਯਾਰ, ਇਹਦੇ ਬਾਰੇ ਤਾਂ ਪਤਾ ਨਹੀਂ ਸੀ। ਜਿੱਥੇ ਕਤਲੇਆਮ ਹੋਵੇ, ਢੇਰਾਂ ਦੇ ਢੇਰ ਲਾਸ਼ਾਂ ਦੇ ਲਾਗੇ, ਲੋਥਾਂ ਦੇ ਢੇਰ ਲਾਤੇ, ਲੋਕਾਂ ਦੀ ਜਿਹੜੇ ਹੈਗੇ ਇੱਜ਼ਤ ਲੁੱਟੀ ਗਈ, ਤੇਲ ਪਾ ਕੇ ਸਾੜੇ ਗਏ, ਇਹ ਪੂਰੀ ਜਿਹੜੇ ਹੈਗੇ ਪੂਰੇ ਵਰਲਡ ਦੇ ਵਿੱਚ ਇਹ ਜਿਹੜੀ 1900 ਜਿਹੜਾ ਹੈ 84 ਦੇ ਵਿੱਚ ਫੈਲਿਆ ਸੀਗਾ, ਜਿਹੜਾ ਕਿ ਸਾਰੇ ਲੋਕਾਂ ਨੂੰ ਪਤਾ ਹੈ ਵੀ ਹਾਂ, ਇਹ ਕੀ ਸੀਗਾ, ਇੱਕ ਲਹਿਰ ਆਈ ਸੀ ਪੂਰੀ। ਜਿਵੇਂ ਕਿ ਕੋਈ ਛੱਲ ਆਉਂਦੀ ਹੈ, ਉਹਦਾ ਕੋਈ ਨਹੀਂ ਫਰਕ ਪੈਂਦਾ, ਪਰ ਜਦੋਂ ਸਮੁੰਦਰ ਪੂਰੇ ਦਾ ਪੂਰਾ ਆਪਣਾ ਆ ਜਾਵੇ ਨਾ, ਤੇ ਫਿਰ ਰੋੜ੍ਹ ਕੇ ਲੈ ਜਾਂਦਾ ਹੈ। ਤੇ ਇਸ ਤਰ੍ਹਾਂ ਜਿਹੜੀ ਕਾਂਗਰਸ ਪਾਰਟੀ ਹੈ, ਕਾਂਗਰਸ ਦੇ ਲੀਡਰ ਸੀਗੇ, ਜਦੋਂ ਇੰਦਰਾ ਗਾਂਧੀ ਦੀ ਮੌਤ ਹੋਈ ਹੈ, ਤਾਂ ਫਿਰ ਰਾਜੀਵ ਗਾਂਧੀ ਨੇ ਕਿਹਾ ਸੀ ਕਿ ਜਦੋਂ ਵੱਡਾ ਦਰਖਤ ਗਿਰਤਾ ਹੈ ਤਾਂ ਧਰਤੀ ਕੰਬਤੀ ਹੈ। ਇਹ ਸ਼ਬਦ ਬੋਲਿਆ ਸੀ। ਤੇ ਉਸ ਤੋਂ ਬਾਅਦ ਫਿਰ ਜਿਹੜੇ ਹੈਗੇ ਸਿੱਖਾਂ ਨੂੰ, ਜਿਹੜੇ ਮਤਲਬ ਸਿੱਖ ਕਮਿਊਨਿਟੀ ਨਾਲ ਸੰਬੰਧਿਤ ਸੀਗੇ, ਪੱਗਾਂ ਵਾਲੇ, ਦਸਤਾਰਾਂ ਵਾਲੇ, ਕੇਸ ਦਾੜ੍ਹੀਆਂ ਵਾਲੇ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਇੱਜ਼ਤ ਲੁੱਟੀ ਗਈ, ਗਲ ਦੇ ਵਿੱਚ ਟਾਇਰ ਪਾ ਕੇ ਸਾੜੇ ਗਏ ਤੇ ਕਈਆਂ ਨੇ ਮਤਲਬ ਆਪਦੇ ਜਿਹੜੇ ਹੈਗੇ ਪੱਗਾਂ ਲਾਹ ਕੇ ਆਪਣੇ ਜਿਹੜਾ ਹੈਗੇ ਮੋਨੇ ਘੋਨੇ ਹੋਏ ਔਰ ਜਿਹੜਾ ਹੈਗਾ ਦਾੜ੍ਹੀ ਕੇਸ ਕਟਾਏ। ਤੇ ਇਹ ਹਾਲਾਤ ਹੈ ਜਿਹੜੇ ਸਾਰਿਆਂ ਨੂੰ ਪਤਾ ਹੈ ਤੇ ਉੱਥੇ ਸਬੂਤਾਂ ਦੀ ਕੀ ਜ਼ਰੂਰਤ ਹੈ? ਪਰ ਇਹ ਹੜ੍ਹ, ਇਹ ਚੀਜ਼ਾਂ ਜਦੋਂ ਕੋਈ ਲਹਿਰਾਂ ਆਉਂਦੀਆਂ, ਜਦੋਂ ਕੋਈ ਸਾਡੇ ਸਿਸਟਮ ਦੇ ਵਿੱਚ ਕਮਜ਼ੋਰੀ ਆ ਜਾਏ ਨਾ, ਤੇ ਉਦੋਂ ਫਿਰ ਜਿਹੜਾ ਹੈਗਾ ਬੰਦਾ ਫੈਸਲੇ ਲੈਂਦਾ ਹੈ, ਫਿਰ ਆਪਦਾ ਇਨਸਾਫ ਆਪ ਲੈਂਦਾ ਹੈ। ਜਦੋਂ ਇੰਦਰਾ ਗਾਂਧੀ ਨੇ ਅਟੈਕ ਕੀਤਾ ਹਰਮੰਦਰ ਸਾਹਿਬ ਤੇ, ਕੋਈ ਸਿੱਖਾਂ ਨੂੰ ਇਨਸਾਫ ਨਾ ਮਿਲਿਆ, ਕਿਸੇ ਨੇ ਏਜੰਸੀ ਨੇ ਇਨਸਾਫ ਨਹੀਂ ਦਿੱਤਾ। ਇਹ ਤਾਂ ਹੁਣ ਭਲੀ ਭਾਂਤ ਪਤਾ ਹੈ, ਕਿਉਂਕਿ ਜੇ ਕਿਸੇ ਇੱਕ ਘਰੇ ਕੋਈ ਗੱਲਬਾਤ ਹੋ ਜੇ ਤਾਂ ਨਹੀਂ ਪਤਾ ਲੱਗਦਾ। ਜਿਹੜਾ ਹਰਿਮੰਦਰ ਸਾਹਿਬ ਹੈ, ਇਹ ਹਰ ਇੱਕ ਇਨਸਾਨ ਦਾ ਹਿਰਦਾ ਹੈ। ਕਿਉਂ? ਕਿਉਂਕਿ ਉੱਥੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨੇ, ਪ੍ਰਕਾਸ਼ ਨੇ, ਤੇ ਪਤਾ ਹੈ। ਤੇ ਜਦੋਂ ਨਹੀਂ ਸਿੱਖਾਂ ਨੂੰ ਇਨਸਾਫ ਮਿਲਿਆ ਤੇ ਉਹਨਾਂ ਨੇ ਠੋਕਤੀ ਇੰਦਰਾ ਗਾਂਧੀ। ਫਿਰ ਇੰਦਰਾ ਗਾਂਧੀ ਦਾ ਕਾਲ ਹੀ ਉਹਦੇ ਗਨਮੈਨ ਬਣੇ, ਤੇ ਕਿਸੇ ਨੇ ਸਿਖਾ ਕੇ ਤਾਂ ਨਹੀਂ ਤੋਰੇ ਸੀ ਨਾ ਉਹ। ਤਾਂ ਉਹ ਗੱਡੀ ਚਾੜ੍ਹਤੀ ਤੇ ਉਦੋਂ ਬਾਅਦ ਜਿਹੜਾ ਹੈਗਾ ਉੱਥੇ ਕਤਲੇਆਮ ਹੋਏ, ਇੱਜ਼ਤਾਂ ਲੁੱਟੀਆਂ ਗਈਆਂ, ਟਾਇਰ ਪਾ ਕੇ ਸਾੜੇ ਗਏ। ਤੇ ਉਹੀ ਸੱਜਣ ਕੁਮਾਰ ਜਿਹੜਾ ਅੱਜ ਬਰੀ ਕਰਤਾ। ਤੇ ਬੜੇ ਦੁੱਖ ਵਾਲੀ ਗੱਲ ਹੈ ਕਿ ਸੈਂਕੜੇ ਹਜ਼ਾਰਾਂ ਲਾਸ਼ਾਂ ਦਾ ਦੋਸ਼ੀ ਇਹ ਕੁਛ ਕਰਕੇ ਬਾਹਰ ਆ ਸਕਦਾ, ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੈਗੇ ਹੈ, ਜਿਹੜਾ ਮਤਲਬ ਕਾਇਦੇ ਕਾਨੂੰਨ ਨੂੰ ਕਿਸੇ ਨੇ ਸਮਝਣਾ ਨਹੀਂ, ਤੇ ਜਿਹੜਾ ਹੈਗਾ ਲੋਕ ਗਲਤੀਆਂ ਦੇ ਵਾਲੇ ਪਾਸੇ ਚੱਲ ਜਾਣਗੇ। ਇੱਥੇ ਇਹ ਨਾ ਸਮਝੋ ਵੀ ਸੱਜਣ ਕੁਮਾਰ ਬਰੀ ਹੋਣ ਨਾਲ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ। ਇੱਥੇ ਇਹ ਸਮਝੋ ਕਿ ਜੁਰਮ ਨੂੰ ਇੱਕ ਹੋਰ ਤਰਜੀਹ ਦੇ ਦਿੱਤੀ ਵੀ ਭਾਈ ਜੋ ਮਰਜ਼ੀ ਕਰੋ ਤੁਸੀਂ, ਐਂਡ ਤੇ ਬਰੀ ਹੋ ਜਾਓਗੇ। ਇਹਦਾ ਮਤਲਬ ਇੱਕ ਰਸਤਾ ਸਾਫ਼ ਹੋ ਗਿਆ। ਆਰਡਰ ਨੂੰ ਚੈਲੰਜ ਕੀਤਾ ਤੇ ਉੱਪਰੋਂ ਜਿਹੜਾ ਉਹ ਬਰੀ ਹੋ ਗਿਆ। ਇਹਨਾਂ ਸਿੱਖਾਂ ਦੇ ਹਿਰਦੇ ਨਹੀਂ ਵਲੂੰਧਰੇ ਗਏ। ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਕਿਸੇ ਵੀ ਕਮਿਊਨਿਟੀ ਦੀ ਹੈ, ਚਾਹੇ ਉਹ ਈਸਾਈ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ, ਚਾਹੇ ਹਿੰਦੂ ਹੈ, ਕੋਈ ਵੀ ਹੈ, ਐਜ਼ ਇਨਸਾਨੀਅਤ, ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵਾਸਤੇ ਇਹ ਜਿਹੜੀਆਂ ਹੈਗੀਆਂ ਮੁਸੀਬਤਾਂ ਖੜ੍ਹੀਆਂ ਹੋਣਗੀਆਂ ਵੀ ਜਦੋਂ ਹਜ਼ਾਰਾਂ ਲੋਕਾਂ ਨੂੰ ਮਾਰ ਕੇ ਬੰਦਾ ਬਰੀ ਹੋ ਸਕਦਾ, ਤੇ ਇਹਦੇ ਵਿੱਚ ਆਪਾਂ ਨੂੰ ਕੀ ਹੁੰਦਾ। ਇੱਥੇ ਜਿਹੜੀ ਕਾਇਦੇ ਕਾਨੂੰਨ ਦੀ ਕਮਜ਼ੋਰੀ ਸਾਹਮਣੇ ਆਉਂਦੀ ਹੈ। ਚਲੋ ਉਹ 84 ਹੈ, 16 ਤੇ 26, 40 ਸਾਲ ਹੋ ਗਏ। ਜਿਹੜੇ ਉਹਦੇ ਵਾਰਸ ਸੀ ਵਿਚਾਰੇ, ਉਹ ਵੀ ਦੁਨੀਆ ਤੋਂ ਚਲੇ ਗਏ। ਕੋਈ ਛੋਟੇ ਬੱਚੇ ਸੀ ਜਿਹੜੇ ਉਹ ਅੱਜ, ਜੇ ਉਦੋਂ 5 ਸਾਲ ਦਾ ਸੀ ਤੇ ਅੱਜ 40 ਸਾਲ ਹੋ ਗਏ ਤੇ 45 ਸਾਲ ਦਾ ਉਹ ਹੋ ਗਿਆ, ਉਹ ਵੀ ਬੁਢਾਪੇ ਦਾ ਸ਼ਿਕਾਰ ਹੋਇਆ ਵਾ, ਤੇ ਉਹ ਇਸ ਰਸਤੇ ਕਿਉਂ ਪਊਗਾ? ਪਰ ਜਦੋਂ ਕਿਸੇ ਮੁਲਕ ਦੇ ਵਿੱਚ ਕੋਈ ਨਿਆਂ ਨਾ ਮਿਲੇ ਤੇ ਫਿਰ ਮਤਲਬ ਫਿਰ ਨਿਆਂ ਲੈਣ ਵਾਸਤੇ ਫਿਰ ਆਪਾਂ ਉਹਨਾਂ ਨੂੰ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ, ਫਲਾਨੇ ਢਮਕਾਣੇ ਕਹਿ ਕੇ ਪੁਕਾਰਦੇ ਆਂ, ਤੇ ਫਿਰ ਭਾਈ ਆਪਣੇ ਇਨਸਾਫ ਦੇ ਵਾਸਤੇ ਬੰਦਾ ਖੁਦ ਲੜਦਾ ਹੈ। ਤੇ ਫਿਰ ਜੱਟ ਆ ਜਿਹੜਾ ਉਹ ਇੱਕ ਕਹਾਵਤ ਆ ਨਾ, ਫਿਰ ਆਪਦੀ ਕਚਹਿਰੀ ਆਪ ਲਾਉਂਦਾ ਹੈ। ਇਸ ਕਰਕੇ ਜਿਹੜਾ ਸੱਜਣ ਕੁਮਾਰ ਹੈ, ਇਹਨੂੰ ਬਰੀ ਕੀਤਾ ਗਿਆ ਨਾ, ਬਹੁਤ ਦੁੱਖ ਦੀ ਗੱਲ ਹੈ। ਤੇ ਇਹ ਇਕੱਲੇ ਸਿੱਖਾਂ ਦਾ ਨਹੀਂ, ਇਹ ਕਤਲੇਆਮ ਨੂੰ ਇੱਕ ਅੱਗੇ ਜਿਹੜੀ ਹੈਗੀ ਹੈ, ਜਿਹੜੇ ਕਤਲ ਕੀਤੇ ਹੈ, ਉਹਨਾਂ ਨੂੰ ਇੱਕ ਸ਼ਾਬਾਸ਼ੀ ਦਿੱਤੀ ਹੈ ਵੀ ਹਾਂ, ਜੇ ਤੁਸੀਂ ਮਾਰੇ ਹੈ ਤਾਂ ਤੁਸੀਂ ਚੰਗਾ ਕੀਤਾ ਹੈ। ਇਸ ਕਰਕੇ ਜਿਹੜੇ ਸਾਡੇ ਸਿਸਟਮ ਦੇ ਵਿੱਚ ਸੁਧਾਰ ਲਿਆਉਣਾ ਚਾਹੀਦਾ ਹੈ। ਇਹ ਲੀਡਰਾਂ ਦੀ ਮਿਹਰਬਾਨੀ ਹੋਈ ਹੈ।
ਲੀਡਰ ਸਾਹਿਬਾਨਾਂ ਦੀ ਮਿਹਰਬਾਨੀ ਹੋਈ ਹੈ ਤੇ ਉਹਦੇ ਕਰਕੇ ਭਾਈ ਇਹ ਜਿਹੜੇ ਇਹ ਬਰੀ ਹੋ ਜਾਂਦੇ। ਜਦੋਂ ਆਪਾਂ ਕਿਸੇ ਸਿਸਟਮ ਦੇ ਵਿੱਚ ਪੈਂਦੇ ਆ ਨਾ, ਫਿਰ ਪਤਾ ਲੱਗਦਾ ਵੀ ਯਾਰ ਇੱਥੋਂ ਆਏ, ਇੱਥੋਂ ਆਏ, ਇੱਥੋਂ ਆਏ। ਨਹੀਂ, ਬਾਹਰ ਤਾਂ ਸਾਨੂੰ ਬਹੁਤ ਕੁਛ ਸਿਖਾਇਆ ਜਾਂਦਾ ਹੈ ਤੇ ਤੁਸੀਂ ਭਾਈ ਕਰਪਸ਼ਨ ਨੂੰ ਬੰਦ ਕਰੋ, ਤੁਸੀਂ ਨਸ਼ਿਆਂ ਨੂੰ ਠੱਲ੍ਹ ਪਾਓ। ਤੇ ਜਦੋਂ ਕਰਪਸ਼ਨ ਵਾਲੇ ਪਾਸੇ ਜਾਂਦਾ ਅਗਲਾ ਤੇ ਉਹ ਜਾ ਕੇ ਦੱਸਦਾ ਤੇ ਉਹ ਕਹਿੰਦੇ ਸਾਨੂੰ ਮੁਖਬਰ ਤੋਂ ਪਤਾ ਲੱਗਿਆ। ਉਹ ਨਾ ਤਾਂ ਅਗਲਾ ਸ਼ਿਕਾਇਤ ਕਰੇ, ਨਾਲੇ ਤੁਹਾਡੇ ਬੰਦੇ ਫੜਾਵੇ, ਨਾਲੇ ਮੁਖਬਰ ਵੱਜੇ। ਤੇ ਦੂਸਰੇ ਪਾਸੇ ਚਲੇ ਜਾਓ, ਨਸ਼ੇ ਵਾਲੇ ਪਾਸੇ, ਜਿਹੜੇ ਵੱਡੇ ਵੱਡੇ ਵਜ਼ੀਰ ਨੇ ਉਹ ਆਪਦਾ ਨਸ਼ਾ ਢੋਂਦੇ ਆ। ਇੱਥੇ 1 ਗ੍ਰਾਮ ਦਾ ਬੰਦਾ ਫੜ ਕੇ, 1 ਗ੍ਰਾਮ ਪੁੜੀ ਉਹ ਤੋਂ ਨਸ਼ੇ ਦੀ, ਤੇ ਚਾਰ ਪੰਜ ਪੁਲਿਸ ਵਾਲੇ ਉਹਦੇ ਥੱਲੇ ਬਹਾ ਕੇ ਫੋਟੋ ਖਿਚਾਈ ਜਾਂਦੇ ਹੁੰਦੇ। 1 ਗ੍ਰਾਮ ਨਾਲ ਯਾਰ ਕੋਈ ਨਸ਼ਾ ਘਟ ਜੂਗਾ? ਇਸ ਕਰਕੇ ਜਿਹੜੀ ਹੈਗੀ ਹੈ, ਜਿੰਨਾ ਚਿਰ ਸਿਸਟਮ ਦੇ ਵਿੱਚ ਸੁਧਾਰ ਨਹੀਂ ਆਉਂਦਾ, ਓਨਾ ਚਿਰ ਸਾਡਾ ਕੋਈ ਪਾਰ ਉਤਾਰਾ ਨਹੀਂ ਹੋ ਸਕਦਾ। ਜੋ ਸੱਜਣ ਕੁਮਾਰ ਨੂੰ ਬਰੀ ਕੀਤਾ ਗਿਆ, ਅਤੀ ਨਿੰਦਣਯੋਗ ਗੱਲ ਹੈ, ਬਹੁਤ ਮਾੜੀ ਗੱਲ ਕੀਤੀ ਹੈ। ਉਹਨੂੰ ਸਮਾਂ ਸਜ਼ਾ ਹੋਰ ਵੱਧ ਦੇਣੀ ਸੀ ਵੀ ਹਾਂ ਭਾਈ, ਤੂੰ ਲੋਕਾਂ ਦੇ ਘਰ ਉਜਾੜੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।